ਲਓ ਜੀ, ਭੈਣ ਘਰੇ ਵਧਾਈਆਂ ਹੋ ਚੁੱਕੀਆਂ। ਸ਼ਾਹ ਜੀ ਤੁਹਾਨੂੰ ਵੀ, ਭੈਣ ਨੂੰ।
ਵਧਾਈਆਂ ਭਾਜੀ ਬਹੁਤ ਬਹੁਤ, ਕੰਗ੍ਰੈਚੁਲੇਸ਼ਨ ਤੁਹਾਨੂੰ।
ਤੇ ਐਟ ਏ ਟਾਈਮ ਆਪਾਂ ਕੱਲ ਗੱਡੀ ਦੀ ਮਤਲਬ ਗੱਲ ਕੀਤੀ ਤੇ ਅੱਜ ਆਪਾਂ ਨੂੰ ਗੱਡੀ ਮਿਲ ਗਈ ਸਕਾਰਪੀਓ।
ਸ਼ਾਹ ਜੀ, ਉਹ ਬੋਰਡ ਲੱਗਾ ਹੈ ਉਧਰ ਤੇ।
ਮੈਂ ਕਿਹਾ ਮੇਰੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ, ਪੰਦਰਾਂ ਸਾਲਾਂ ਬਾਅਦ ਮਿਹਨਤ ਕਰਕੇ ਆਪਾਂ ਗੱਡੀ ਲਈ।
ਤੂੰ ਲੈ?
ਹਾਂ, ਮੈਂ ਲਈ।
ਅਸੀਂ ਤਾਂ ਪਹਿਲਾਂ ਲੈ ਲਈ ਸੀ।
ਅਸੀਂ ਆਪਦੇ।
ਤੇਰਾਂ ਸੌ ਰਹਿ ਗਿਆ ਤੇ ਤਿੰਨ ਸੌ ਆਪਾਂ ਖਾ ਲਿਆ, ਸੋਲਾਂ ਸੌ ਕਿਵੇਂ ਬਣਿਆ?
ਦੋ ਮਿੰਟ, ਜੇ ਆਪਾਂ ਕੱਲੇ ਨੀ Guggu ਮਾਮੇ ਨੂੰ ਦਵਾਂਗੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਓ ਜੀ, ਭੈਣ ਘਰੇ ਵਧਾਈਆਂ ਹੋ ਚੁੱਕੀਆਂ। ਸ਼ਾਹ ਜੀ ਤੁਹਾਨੂੰ ਵੀ, ਭੈਣ ਨੂੰ।
ਵਧਾਈਆਂ ਭਾਜੀ ਬਹੁਤ ਬਹੁਤ, ਕੰਗ੍ਰੈਚੁਲੇਸ਼ਨ ਤੁਹਾਨੂੰ।
ਤੇ ਐਟ ਏ ਟਾਈਮ ਆਪਾਂ ਕੱਲ ਗੱਡੀ ਦੀ ਮਤਲਬ ਗੱਲ ਕੀਤੀ ਤੇ ਅੱਜ ਆਪਾਂ ਨੂੰ ਗੱਡੀ ਮਿਲ ਗਈ ਸਕਾਰਪੀਓ।
ਸ਼ਾਹ ਜੀ, ਉਹ ਬੋਰਡ ਲੱਗਾ ਹੈ ਉਧਰ ਤੇ, ਇਹਦੇ ਥੱਲੇ ਵੀ ਇਹ ਦਿਖਾ ਦਿਓ।
ਮੈਂ ਕਿਹਾ ਇਹ ਕਿਹੜੇ ਬੰਦੇ ਨੇ ਦਵਾਈ? ਜਾਣਦੇ ਹੋਵੋਗੇ ਜਿਨ੍ਹਾਂ ਨੇ ਪਹਿਲਾਂ ਸਕਾਰਪੀਓ ਆਪਾਂ ਦਵਾਈ। ਹੋਰ ਸ਼ਾਹ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ ਸਰ, ਤੁਸੀਂ ਸੁਣਾਓ ਕਿੱਦਾਂ?
ਤੇ ਇਹ ਮੇਰੀ ਸਨੈਪਚੈਟ ਵਾਲੇ ਬੰਦੇ ਕਹਿ ਰਹੀ ਤੂੰ
ਮੈਂ ਕਿਹਾ ਮੇਰੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ, ਪੰਦਰਾਂ ਸਾਲਾਂ ਬਾਅਦ ਮਿਹਨਤ ਕਰਕੇ ਆਪਾਂ ਗੱਡੀ ਲਈ।
ਤੂੰ ਲੈ?
ਹਾਂ, ਮੈਂ ਲਈ।
ਅਸੀਂ ਤਾਂ ਪਹਿਲਾਂ ਲੈ ਲਈ ਸੀ।
ਅਸੀਂ ਆਪਦੇ ਸਹੁਰੇ ਲਈ, ਮੈਂ ਆਪਦੇ ਵੀ ਲੋਕਾਂ ਨੂੰ ਲੱਗਦਾ ਵੀ ਇਹ ਸਹੁਰੇ ਨਹੀਂ ਜਾਂਦੀ, ਮੈਂ ਸਹੁਰੇ ਜਾਂਦੀ ਆ, ਵਾਧੂ ਰਹਿੰਦੀ ਇੱਥੇ।
ਇੱਥੇ ਨੈਟ ਨਹੀਂ ਚੱਲਦਾ ਇਹਦਾ।
ਬਸ ਤਾਂ ਜਾਣਾ ਪੈਂਦਾ, ਆਫਿਸ ਦਾ ਕੰਮ ਕਰਨਾ ਪੈਂਦਾ, ਇਸ ਕਰਕੇ ਉੱਥੇ ਜਾਣਾ ਪੈਂਦਾ।
ਬਸ ਇਹ ਹੁਣ ਮੈਂ ਖੇਤਾਂ 'ਚ ਰਹਿੰਦੇ ਆ।
ਇਹ ਵਾਧੂ ਰਹੀ।
ਕਿੱਡਾ ਮੂੰਹ ਤੇਰਾ ਮੋਟਾ।
ਮੋਟੋ, ਸਵਾਲ ਦਾ ਜਵਾਬ ਦੇ। ਹੈਂ, ਤੂੰ ਮੰਨ ਕੇ ਚੱਲ ਘੁੰਮਣ ਗਈ ਹਨਾ, ਤੇ ਤੂੰ ਹਜ਼ਾਰ ਰੁਪਈਆ ਨਾਨੀ ਤੋਂ ਲੈ ਗਈ, ਪੰਜ ਸੌ ਰੁਪਈਆ ਵੱਡੇ ਮਾਮੇ ਤੋਂ ਲੈ ਗਈ ਹਨਾ, ਤੇ ਪੰਜ ਸੌ ਰੁਪਈਆ ਲੈ ਗਈ, ਹਜ਼ਾਰ ਰੁਪਈਆ ਤੇਰੇ ਤੋਂ ਰਾਹ ਜਾਂਦੀ ਡਿੱਗ ਪਿਆ, ਠੀਕ ਆ, ਤੇ ਤੇਰੇ ਕੋਲ ਰਹਿ ਗਿਆ ਪੰਜ ਸੌ, ਤੇ ਉੱਥੇ ਤੂੰ ਤਿੰਨ ਸੌ ਦਾ ਖਾ ਲਿਆ ਹੈ। ਮੋਟੋ, ਢਿੱਡ ਵੱਡਾ ਤੇਰਾ, ਖਾ ਜਾਨੀ ਤੂੰ ਤਿੰਨ ਸੌ ਦਾ, ਇਹਨੇ ਤਿੰਨ ਸੌ ਦਾ ਖਾ ਲਿਆ ਤੂੰ ਹੈਂ, ਮੇਰੇ ਤੇਰੇ ਕੋਲ ਰਹਿ ਗਿਆ ਮਗਰ ਦੋ ਸੌ, ਠੀਕ ਆ, ਤੇ ਤੂੰ ਮੰਮੀ ਹੋਣਾ ਫੜਿਆ ਸੀ ਪੰਦਰਾਂ ਸੌ, ਤੇ ਤੂੰ ਉਹਨਾਂ ਨੂੰ ਮੋੜਤਾ ਦੋ ਸੌ ਰੁਪਈਆ ਉਹਨਾਂ ਤੋਂ, ਤੇਰਾਂ ਸੌ ਰਹਿ ਗਿਆ, ਠੀਕ ਆ, ਤੇ ਤਿੰਨ ਸੌ ਦਾ ਤੂੰ ਖਾ ਲਿਆ, ਫੜਿਆ ਤੂੰ ਪੰਦਰਾਂ ਸੌ ਸੀ, ਸੋਲਾਂ ਸੌ ਕਿਵੇਂ ਹੋ ਗਿਆ?
ਹਾਂ, ਤੁਸੀਂ ਜਵਾਬ ਦਿਓ ਫਿਰ।
ਤਾਂ ਮੈਂ ਨਹੀਂ ਦਿੰਦਾ, ਚੱਲ ਜਿਨ੍ਹਾਂ ਨੇ ਸਨੈਪਚੈਟ ਵੇਖਣੀ ਉਹ ਦੇ ਦੇਣਗੇ ਜਵਾਬ ਵੀ ਕਿਵੇਂ ਹੋਇਆ ਹੈ ਸੋਲਾਂ ਸੌ।
ਤੁਸੀਂ ਤਾਂ ਸਨੈਪਚੈਟ ਤੁਸੀਂ ਤਾਂ ਸਨੈਪਚੈਟ ਵਾਲਿਆਂ ਦਾ ਦਿਮਾਗ ਖਰਾਬ ਕਰ
ਟਿੱਡਿਆ ਹੋਣਾ ਟਿੱਡਿਆ ਨਹੀਂ, ਤੂੰ ਦੱਸ ਤਾਂ ਸਹੀ ਕਿਵੇਂ ਰਹਿ ਗਿਆ, ਸੋਲਾਂ ਸੌ ਕਿਵੇਂ ਬਣ ਗਿਆ? ਟਿੱਡੀ ਦੱਸ।
ਤੁਸੀਂ ਹੰਡਰਡ ਪਲੱਸ ਕਰੀ ਜਾਂਦੇ।
ਹੰਡਰਡ ਪਲੱਸ ਕੀਤਾ,
ਥਾਊਜ਼ੈਂਡ ਤੇ ਡਿੱਗ ਗਿਆ ਤੇ ਫੇਰ ਕਿਹੜਾ ਦੇਣਾ?
ਡਿੱਗ ਗਿਆ ਤੇ ਉਹ ਪੁੱਤ ਮੋੜਨਾ ਤਾਂ ਆਪਾਂ ਹੀ ਆ, ਲਿਆ ਸੀ ਆਪਾਂ।
ਤੇ ਪੰਜ ਸੌ ਜਾਂ ਤਿੰਨ ਸੌ ਖਾ ਲਿਆ, ਦੋ ਸੌ ਰਹਿ ਗਿਆ। ਦੋ ਨੂੰ ਆਪਾਂ ਪੰਦਰਾਂ ਸੌ ਚ ਦੋ ਸੌ ਮੋੜਤਾ ਉਹਨਾਂ ਨੂੰ, ਤੇਰਾਂ ਸੌ ਰਹਿ ਗਿਆ ਤੇ ਤਿੰਨ ਸੌ ਆਪਾਂ ਖਾ ਲਿਆ, ਸੋਲਾਂ ਸੌ ਕਿਵੇਂ ਬਣਿਆ?
ਦੋ ਮਿੰਟ, ਜੇ ਆਪਾਂ ਕੱਲੇ ਨੀ Guggu ਮਾਮੇ ਨੂੰ ਦਵਾਂਗੇ।
ਗੱਗੂ ਮਾਮੇ ਨੂੰ ਇਕੱਲੇ ਨੂੰ ਦੇ ਦੇ, ਚੱਲ ਉਹਦਾ ਵੀ ਰਹਿ ਗਿਆ ਫਿਰ ਤਿੰਨ ਸੌ। ਹਜ਼ਾਰ ਤਾਂ ਮੰਮੀ ਦਾ ਖੜਾ, ਤੇਰਾਂ ਸੌ ਫੇਰ ਖੜਾ ਆਪਣਾ, ਤੇ ਫਿਰ ਆਪਾਂ ਤਿੰਨ ਸੌ ਦਾ ਖਾ ਲਿਆ, ਸੋਲਾਂ ਕਿਵੇਂ ਬਣ ਗਿਆ? ਬਣਿਆ ਤਾਂ ਪੰਦਰਾਂ ਸੌ ਸੀ।
ਤੇਰਾ ਸੌ ਮੀਨਜ਼ ਕਿ ਤੇਰਾ ਜਿਹੜਾ ਸੌ ਰੁਪਈਆ ਤੂੰ ਉਹ ਵੀ ਵਿੱਚ ਹੀ ਐਡ ਕਰਤਾ।
ਨਾ ਨਾ, ਸਹੀ ਆ। ਲਾ ਦਿਮਾਗ ਕਿਵੇਂ ਫਿਰ ਨਿਕਲੇ, ਸੋਲਾਂ ਸੌ ਰਕਮ ਕਿਵੇਂ ਵੱਧ ਗਈ? ਦੱਸ।
ਹਾਂ।
ਤੇਰੇ ਕੋਈ ਨਹੀਂ ਸੌ ਵਿੱਚ ਲੈ, ਨਾਰਮਲ ਗੱਲ ਆ, ਠੀਕ ਆ। ਪੰਦਰਾਂ ਸੌ ਲਗਾਏ ਸੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।